ਆਹ ਦੇਖੋ, ਘਰੇ ਨਾ ਜ਼ਿਆਦਾਤਰ ਬਾਈ ਕੇ ਇਹ ਸਾਰਾ ਬੁੜੀਆਂ ਹੀ ਸਾਂਭ ਸੰਭਾਲ ਕਰਦੀਆਂ, ਜਾਂ ਬਾਈ ਦੀ ਮਾਤਾ ਇੱਥੇ ਲੱਗੇ ਹੁੰਦੇ ਆ ਜੇ ਜਾਂ। Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਮੇਰੇ ਪਿੰਡ ਤੋਂ ਆ, ਪਿੰਡ ਕੋਟਭਾਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਸਾਨੂੰ ਬਾਈ ਜੀ ਮੌੜ ਮੰਡੀ। ਬਾਈ ਪਿਰਤਪਾਲ ਦੇ ਘਰੋਂ ਵੀਡੀਓ ਆ। ਜਮਾ ਇੱਕ ਘਰੇਲੂ ਪਸ਼ੂ ਪਾਲਕ ਵੀਰੇ, ਪਿੰਡ 'ਚ ਬੰਦੇ ਦਾ ਪਤਾ ਹੀ ਹੁੰਦਾ, ਇੱਕ ਜਮਾ ਆਮ ਕਿਸਾਨ, ਇੱਕ ਘਰੇਲੂ ਪਸ਼ੂ ਪਾਲਕ ਦੇ ਘਰੋਂ ਪਹਿਲਾ ਸੂਆ ਬਾਈ ਨੇ ਝੋਟੀ ਸੇਲ ਕਰਨੀ ਆ। ਜਮਾ ਘਰ ਦੀ ਭਲੂਣ ਝੋਟੀ ਪਾਲੀ ਹੋਈ ਬਾਈ ਨੇ, ਤੇ ਹਜੇ ਕੱਲ ਹੀ ਸੂਈ ਆ ਬਾਈ ਫਿਰ ਤੇ?
ਹਾਂ, ਕੱਲ ਹੀ ਸੂਈ ਬਈ।
ਕੱਲ ਸੂਈ ਆ ਤੇ ਕੱਟੇ ਨੂੰ ਜਨਮ ਦਿੱਤਾ ਹਨਾ ਇਹਨੇ?
ਹਾਂ।
ਕੱਟੇ ਨੂੰ ਜਨਮ ਦਿੱਤਾ। ਕੱਦ ਕੁੱਦ ਦੀ ਬਹੁਤ ਚੰਗੀ ਆ ਗਈ। ਵੀਡੀਓ ਆ ਜਿਹੜੀ ਬਾਈ ਜੀ ਉਹ ਇਕੱਤੀ ਮਈ ਦੋ ਹਜ਼ਾਰ ਪੱਚੀ ਦੀ ਵੀਡੀਓ ਆ। ਮੁੱਲ ਵਾਲੀ ਵੀਡੀਓ ਦੇ ਵਿੱਚ ਕਰਾ ਦੂੰ, ਮਾਲਕ ਦਾ ਨੰਬਰ ਲੈ ਕੇ ਦੇ ਦੂੰ। ਤੇ ਇੱਕ ਆਮ ਜਿਹਾ ਪਸ਼ੂ ਪਾਲਕ ਆ ਵੀਰੇ। ਆ ਜਾ ਬਾਈ ਪ੍ਰਿਤਪਾਲ, ਉਰੇ ਆ ਜਾ ਸਾਹਮਣੇ। ਬਾਈ ਪ੍ਰਿਤਪਾਲ, ਨੰਬਰ ਬੋਲ ਦੇ ਆਪਦਾ।
ਚੁਰਾਨਵੇਂ ਇੱਕ ਸੌ ਸਤੱਤਰ ਇਕਹੱਤਰ ਪੰਜ ਸੌ ਛਿਹੱਤਰ।
ਹਾਂਜੀ। ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ। ਕੱਲ ਸੂਈ ਆ ਹਨਾ ਬਾਈ ਝੋਟੀ?
ਹਾਂ, ਕੱਲ ਸੂਈ ਬਈ।
ਅੱਜ ਬਾਈ ਦੂਸਰਾ ਦਿਨ ਆ ਤੇ ਮਾਂ ਇਹਦੀ ਝੋਟੀ ਦੀ ਆਹ ਆ ਗਈ। ਇਹਦੇ ਥੱਲੇ ਕਿੰਨਾ ਕੁ ਦੁੱਧ ਸੀ ਬਾਈ ਮੱਝ?
ਇਹ ਥੱਲੇ ਬਾਰਾਂ ਤੇਰਾਂ ਲੀਟਰ ਦੁੱਧ।
ਬਾਰਾਂ ਤੇਰਾਂ ਕਿਲੋ। ਤੇ ਆ ਝੋਟੀ ਦਾ ਇਦੂ ਕੱਦ ਕੁੱਦ ਚ ਚੰਗੀ ਆ ਗਈ। ਮਾੜੀ ਖੋਲ ਕੇ ਤੋਰ ਲੇਗਾ? ਡਰਦੀ ਤਾਂ ਨਹੀਂ ਬੜੀ ਤੇਰੇ ਤੋਂ?
ਮੈਂ ਇੱਥੋਂ ਦਾ ਡਰੂਗੀ ਯਾਰ ਬੁੜੀਆਂ ਤੋਂ।
ਚੱਲ ਬੁੜੀਆਂ ਦੇ ਇੱਕ ਗੇੜਾ ਦਵਾ ਦਿੰਨੇ ਆ। ਜ਼ਿਆਦਾਤਰ ਮੈਂ ਪਿੰਡ 'ਚ ਦੇਖਦੇ ਆ ਬਾਈ, ਬਾਈ ਦਾ ਇੱਥੇ ਮਾਤਾ ਵਰਗੀਆਂ ਜਾਂ ਵਾਈਫ ਹੀ ਇਹਨਾਂ ਦੀ, ਉਹੀ ਸੰਭਾਲਦੇ ਆ ਪਸ਼ੂਆਂ ਨੂੰ। ਤੇ ਤੋਰ ਕੇ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਤੋਰ ਲਾ, ਉਹਨਾਂ ਨੂੰ ਸੱਦ ਲਾ ਬਾਈ। ਆਹ ਦੇਖੋ, ਘਰੇ ਨਾ ਜ਼ਿਆਦਾਤਰ ਬਾਈ ਕੇ ਇਹ ਸਾਰਾ ਬੁੜੀਆਂ ਹੀ ਸਾਂਭ ਸੰਭਾਲ ਕਰਦੀਆਂ, ਜਾਂ ਬਾਈ ਦੀ ਮਾਤਾ ਇੱਥੇ ਲੱਗੇ ਹੁੰਦੇ ਆ ਜੇ ਜਾਂ। ਆਹ ਦੇਖੋ ਬਾਈ, ਉਧਰ ਨੂੰ ਤੋਰ ਲਓ ਜੀ, ਸਿੱਧੀ ਸਾਹਮਣੇ ਲੈ ਜਾਓ। ਥੋੜਾ ਜਿਹਾ ਬੱਚੇ ਦਾ ਕਰਦੀ ਆ। ਥਾਣਾ ਜਮਾ ਵੀਰੇ ਮੁੱਠੀ ਵਾਲਾ ਥਾਣਾ ਕੱਲ। ਆਹ ਦੇਖੋ ਬਾਈ, ਬੱਚੇ ਨਾਲ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਨੇ ਆ। ਤੇ ਝੋਟੀ ਸਰੀਰ ਪੱਖੋਂ ਬਹੁਤ ਵਧੀਆ, ਕੱਦ ਦੀ ਪੂਰੀ ਫੁੱਲ ਆ ਗਈ ਬਾਈ। ਤੇ ਜਿਹੜਾ ਪਹਿਲਣ ਪਸ਼ੂ ਹੁੰਦਾ ਨਾ, ਘੱਟੋ ਘੱਟ ਉਹ ਤੀਹ ਪੈਂਤੀ ਦਿਨਾਂ ਤੇ ਚਾਲੀ ਦਿਨਾਂ ਤੇ ਜਾ ਕੇ ਦੁੱਧ ਤੇ ਆਉਂਦਾਗਾ। ਬਾਕੀ ਇੱਥੇ ਹੀ ਰੋਕ ਲਾ ਬਾਈ ਫਿਰ ਤੇ, ਕੋਈ ਨਹੀਂ, ਆਸੇ ਪਾਸੇ ਤੋਂ ਮੈਂ ਆਪੇ ਦਿਖਾ ਦਿੰਦਾ। ਤੁਸੀਂ ਆਹ ਦੇਖੋ ਵੀਰੇ, ਝੋਟੀ ਦਾ ਤੁਸੀਂ ਅਡਰ ਦੇਖੋ, ਕੱਲਾ ਕੱਲਾ ਥਣ ਜਮਾ ਐਨ ਮੁੱਠੀ ਵਾਲਾ, ਫਿਕਸ ਜੇ ਲੇਵੇ ਦੀ ਆ, ਕੋਈ ਆਇਆ ਨਹੀਂ ਟੁੱਟਵਾਂ ਲੇਵਾ ਉਹ।
ਬਸ ਯਾਰ।
ਦੁੱਧ ਮੇਰੇ ਹਿਸਾਬ ਨਾਲ ਝੋਟੀ ਬਾਰਾਂ ਬੂਰਾਂ ਕਿਲੋ ਆਰਾਮ ਨਾਲ ਪਹਿਲਣ ਪਾ ਦੂ। ਬੰਨ ਲਾ ਬਾਈ, ਕੋਈ ਨਹੀਂ ਅੰਦਰ। ਤੇ ਮੁੱਲ ਆ ਜਿਹੜਾ ਵੀਡੀਓ 'ਚ ਕਰਵਾ ਦਿੰਦੇ ਆ।
ਬਸ।
ਪਿਰਤੇ ਬਾਈ ਦਾ ਨੰਬਰ ਜਿਹੜਾ ਉੱਪਰ ਚੱਲੀ ਜਾਂਦਾ।
ਆ ਫੜ।
ਥੋੜੀਆਂ ਥੋੜੀਆਂ ਭਲਾ ਮਾੜੀ ਮੋਟੀ ਹਲਕੀ ਮੋਟੀ ਭਲੂਣ ਹੈਗੀ ਆ।
ਸਾਰੇ ਆ ਲੈ।
ਲੈ ਚਲੋ ਜੀ ਅੰਦਰ, ਕੋਈ ਨਹੀਂ, ਬੰਨ ਲਓ।
ਹਾਂ।
ਬੱਚਾ ਲੈ ਜਾਓ ਪਹਿਲਾਂ। ਆਹ ਦੇਖੋ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਲੈ ਜਾਓ।
ਤੱਤਰ ਤੱਤਰ।
ਆਹ ਦੇਖੋ ਵੀਰੇ, ਆਹ ਚੈੱਕ ਕਰ ਲਓ, ਜਮਾ ਆਮ ਇੱਕ ਘਰੇਲੂ ਪਸ਼ੂ ਪਾਲਕ ਆ।
ਆ ਤਾਂ ਕਿਵੇਂ ਕਰ ਕਾਲਾ ਕਹਿੰਦਾ ਫੇਰ।
ਇਹ ਦੇਖੋ ਬਾਈ।
ਅਗਲਾ ਮੁੱਲ ਹੀ ਕਹਿਣਾ।
ਬਾਈ ਪਿਰਤਪਾਲੇ ਦਾ ਮੁੱਲ ਕੀ ਕਰਦਾ? ਜਾਇਜ਼ ਜਾ ਕਰੀ, ਆਪਾਂ ਕਹਿੰਦੇ ਤੇਰਾ ਪਸ਼ੂ ਵਧੀਆ ਵਿਕ ਜੇ ਹਨਾ।
ਇੱਕ ਪੁਆਇੰਟ ਕਰਦਾ ਬਈ।
ਇੱਕ ਲੱਖ ਪੈਂਹਠ ਹਜ਼ਾਰ ਮੁੱਲ ਆ।
ਹਾਂ।
ਠੀਕ ਆ ਵੀਰੇ, ਇੱਕ ਲੱਖ ਪੈਂਹਠ ਹਜ਼ਾਰ ਮੁੱਲ ਆ ਦੋਸਤੋ। ਝੋਟੀ ਬਾਕੀ ਆ ਦੇਖੋ ਵੀਰੇ, ਲੇਵਾ ਦੇਖੋ ਤੁਸੀਂ। ਜਿਹੜੇ ਭਰਾ ਨੂੰ ਪਸੰਦ ਆ ਉਹ ਪਿੰਡ ਕੋਟਭਾਰਾ, ਜ਼ਿਲ੍ਹਾ ਬਠਿੰਡਾ ਵੀਰੇ, ਜਮਾ ਫਿਰਨੀ ਤੇ ਬਾਈ ਦਾ ਘਰ ਰਹਿ ਜਾਂਦਾ, ਨੰਬਰ ਉੱਤੇ ਚੱਲੀ ਜਾਂਦਾ, ਕਰ ਲਿਓ ਸੰਪਰਕ। ਧੰਨਵਾਦ, ਸਤਿ ਸ਼੍ਰੀ ਅਕਾਲ ਵੀਰੇ।